ਲਓ ਬਈ, ਅੱਜ ਡਰ ਲੱਗਦਾ ਆਦੇ ਆ ਵੀ ਹਿਲਦੀ ਹੈ।
ਉਹ ਡਰ ਲੱਗਦਾ ਆ ਦੇਖ ਯਾਰ, ਇਹ ਥੋੜਾ ਕੱਚਾ ਕੰਮ ਹੈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਚੜ੍ਹ ਤਾਂ ਗਿਆ, ਚੜ ਗਿਆ ਚਾਚੇ, ਉਤਰਨਾ ਨੂੰ ਦੇਖੀ ਤੂੰ।
ਉਹ ਬਾਈ, ਉਹ ਯਾਰ ਇਹਦਾ ਬਹੁਤ ਡਰ ਲੱਗਦਾ ਇਹ ਰਾਤ ਨੂੰ ਦੇਖੀ।
ਉਹ ਨਹੀਂ ਲੈ, ਆਏ ਨਹੀਂ ਟੁੱਟਦੀ,
ਹਾਂ, ਉਹ ਰਹਿਣ ਦੇ, ਉਈਓ ਨਾ ਖੜ ਕੇ ਉਈਓ ਨਿਕਲਦੇ ਕਰਦੇ ਆ।
ਨਹੀਂ ਨਿਕਲਦੀ। ਅਜੇ ਉੱਪਰ ਵੀ ਆ, ਉੱਪਰ ਚੜਨਾ।
ਇਹਨੂੰ ਇੱਥੇ ਦੇਖੋ ਕਰ, ਇੱਕ ਟਾਂਕਾ ਲਵਾ ਦੋ ਇੱਕ।
ਸਪੋਰਟ ਸਪੋਰਟ ਲਵਾਂਗੇ, ਪਰ ਐ ਤਾਂ ਨਹੀਂ ਉਹ ਹੁੰਦੀ। ਉਰੇ ਕਿਹੜੇ ਚ ਬਹੁਤਾ ਚੜਨਾ ਚਾਚੇ, ਕਿਤੇ ਕਦਾਈਆਂ ਤੇਰੇ ਵਰਗਾ ਉਹੀ ਆ ਬਸ।
ਹਾਂ, ਪਈਆਂ ਮੋਟਰ ਮੋਟਰ ਗਈ, ਮੈਂ ਦੇਖਣਾ ਹੋਵੇ। ਹੈ ਉਹ ਮੈਂ ਨਾ ਇੱਕ ਦਿਨ ਆ ਇਹਨੇ ਥੈਲੇ ਨੇ ਮੈਂ ਇੱਕ ਨਾਲ ਲਜਾਇਆ, ਉਹ ਉੱਥੇ ਤੇ ਮੈਂ ਬਣਾਈ ਦੀ ਵੀਡੀਓ, ਠੀਕ ਹੈ ਨਾ?
ਹਾਂ ਅੱਛਾ, ਹਾਂ
ਮੈਂ ਵੀਡੀਓ ਤੇ ਬਣਾਈ, ਚੱਲ ਦਿਖਾਇਆ ਸੈੱਲ ਤੇ ਮੈਂ ਨਾ ਉਹ ਬਸ ਮਤਲਬ ਕਿ ਮੈਂ ਤਿੰਨ ਚਾਰ ਵਾਰ ਲੰਘਿਆ ਤੜਕੇ ਨੂੰ, ਮੈਂ ਕਿਹਾ ਯਾਰ ਕੋਈ ਬੰਦਾ ਕੁਝ ਕਰ ਰਿਹਾ ਇੱਥੇ ਬੈਠਿਆ, ਕੋਈ ਮਸ਼ੀਨਰੀ ਫਿੱਟ ਕਰਦਾ ਹੋਣਾ ਕੋਈ।
ਹਾਂ, ਵੀ ਉੱਥੇ ਬੈਠਾ
ਤੀਏ ਪਹਿਰ ਆਇਆ ਜਦ ਵੀ ਬੈਠਾ, ਮੈਂ ਕਿਹਾ ਯਾਰ ਹੈਂ ਹਾਂ
ਆਦੀ ਸਕਾਲ ਜਿਹੜਾ ਸਿਕਿਉਰਿਟੀ ਗਾਰਡ ਰੱਖਿਆ ਪਿਆ, ਮੈਂ ਉਹਨੂੰ ਕਿਹਾ, ਮੈਂ ਸਾਰੀ ਰਾਤ ਬਾਈ ਉਰੇ ਬਹਿਣਾ, ਉਰੇ ਸਾਰੀ ਨਿਗਰਾਨੀ ਰੱਖ ਹੋਣੀ ਆ।
ਹਾਂ
ਕਹਿੰਦਾ ਨਾ ਨਾ ਨਾ, ਮੈਂ ਨਹੀਂ ਬਹਿਣਾ, ਕਹਿੰਦਾ ਮੈਂ ਨਹੀਂ ਚੜਨਾ, ਮਰ ਜੂ ਕਹਿੰਦਾ।
ਨਹੀਂ ਬਾਈ, ਫਿਰ ਮੈਂ ਫੇਰ ਕਿਹਾ ਲਾਇਆ ਕੋਈ ਹੋਰ, ਫਿਰ ਧਿਆਨ ਤੇ ਦੇਖਿਆ ਵੇ ਥੈਲਾ, ਮੈਂ ਕਿਹਾ ਥੈਲਾ ਏ।
ਉੱਚਾ ਬਹੁਤ ਆ ਵੀ ਥੈਲਾ। ਉਹ ਫਿਰ ਮੋਟਰ ਤੇ ਪਾਣੀ ਤੇ ਬੰਨਿਆ ਹੋਇਆ ਨਾ।
ਸਹੀ ਗੱਲ ਬਾਈ, ਖੇਤ ਸਾਰੇ ਦਿਖਦੇ ਆ ਵਾਕਈ ਬਾਈ,
ਦੇਖ ਵਿਊ ਤੇ ਕੱਲੇ ਕੱਲੇ ਕੱਖ ਦਾ ਬੂਝਾ ਵੀ ਦਿਖਦਾ, ਰੇਹ ਕਿੱਥੇ ਘੱਟ ਪਿਆ, ਕਿੱਥੇ ਬਰਾਬਰ ਪਿਆ, ਸਾਰੀਆਂ ਤੱਗੀਆਂ ਦਿਖਦੀਆਂ ਹੈ।
ਸਹੀ ਗੱਲ ਹੈ। ਉਹ ਬਾਈ ਪੌੜੀਆਂ ਬੜੇ ਹੁਣ ਡਰ ਲੱਗਦਾ। ਇਹ ਟੈਂਕੀ ਦੇ ਬਰਾਬਰ ਆ ਗਿਆ ਆਪਾਂ, ਟੈਂਕੀ ਦੇ ਥੋੜਾ ਨਹੀਂ ਮੈਂ।
ਟੈਂਕੀ ਤੇ ਉੱਚਾ ਨਹੀਂ, ਹਾਂ ਟੈਂਕੀ ਤੇ ਥੋੜਾ ਨੀਵਾਂ ਹੋ, ਟੈਂਕੀ ਬਸ ਇਹਦੇ ਬਰਾਬਰ ਹੋਊਗੀ।
ਹਾਂ
ਉਹ ਦੇਖੀ ਚਾਚੇ ਉੱਪਰ ਟੀਨ ਦੇ ਇੰਨੀ ਕੁ ਹੋ ਜੂ
ਹੈ ਹਾਂ, ਸਹੀ ਗੱਲ ਹੈ। ਹਾਲੇ ਥੋੜਾ ਸਟੈਪ ਦੋ ਹੋਰ ਰਹਿ ਗਏ। ਇੱਥੇ ਆ ਕੇ ਡਰ ਲੱਗਿਆ।
ਚੜਨ।
ਉਹ ਉਹ ਲੱਗਦੇ ਆ ਉਹ ਉੱਥੇ ਬੰਦੇ ਨੇ ਕਿਆ ਕਰਨਾ ਹੈ?
ਉੱਥੇ ਕੋਈ ਉਹ ਹੋਣਾ ਕੋਈ ਝਾੜ ਦੀ, ਉਦਾਂ ਹੀ ਆ ਕੋਈ ਚੀਜ਼। ਆਹ ਕੰਮ ਵਧੀਆ।
ਅੱਛਾ, ਉਹ ਊਂ ਕਰਿਆ ਵਾ ਉਹ, ਮਤਲਬ ਕਿ ਹੇਠਾਂ ਮੀਂਹ ਮੂੰਹ ਤੇ ਜਿਹੜਾ ਉਹ ਉਹ
ਹਾਂ, ਤੂੰ ਕਿੱਕੜਾ ਚੜਦਾ?
ਹੈ, ਮੈਂ ਡਰ
ਚੜ ਗਏ, ਉਤਰਨਾ ਦੇ ਉੱਤੇ ਕਿਤੇ ਦੂਆ ਲੈਣਾ।
ਚੜ ਗਏ ਬਾਈ, ਬਾਕੀ ਗੱਲ ਹੈ।
ਉਹ
ਅੱਛਾ, ਉਰੇ ਦੇ ਇਹ ਇਹ ਉਹ ਉੱਥੇ ਤੇ
ਉਹ ਸਿਰੇ ਤੇ ਆਉਣਾ ਚਾਚੇ, ਉਹਦੇ ਉਰੇ ਤੇ ਮਾਲ ਚੱਕ ਲਿਆ, ਚੱਕ ਕੇ ਫਿਰ ਉਰੇ ਤੇ ਇੱਧਰ ਨੂੰ ਹੌਦੀਆਂ ਜਾਣਾ, ਇਹ ਜਿਹੜੀਆਂ ਹੌਦੀਆਂ ਬਣੀਆਂ, ਫਿਰ ਸਪੀਡ ਨਾਲ ਜਾਂਦਾ ਹੈ ਨਾ, ਭਾਫ ਜੰਮ ਕੇ ਭਾਫ ਨਾਲ ਇਹ ਸੁੱਕਣਾ ਇਹ।
ਹਾਂ ਹਾਂ,
ਇਹਨੂੰ ਕਿਹੜਾ ਸੇਕ ਲੱਗਣਾ ਦੂਆ।
ਇਹ ਇਹ ਬੰਦ ਕਰੋਗੇ ਕਿ ਢੱਕਣ ਦੇ ਵੀ? ਅੱਛਾ, ਢੱਕਣ ਵਾਸਤੇ ਹੈ।
ਇਹ ਐਂ ਦਿੱਤੇ ਟੱਕਣ ਦਿੱਤੇ ਵੀ ਬੰਦ ਕਰਨਾ ਕਿਹੜਾ, ਜੇ ਉੱਧਰਲਾ ਬੰਦ ਕਰਨਾ ਉੱਧਰ ਪਾ ਦੇ ਮਾਲ।
ਹਾਂ,
ਦੇਖ ਲੈ ਕਿਆ ਚੀਜ਼ ਬਣਾਈ ਵੀ ਹੈ ਨਾ।
ਇੱਕ ਕੰਮ ਗਲਤ ਕਰ ਗਏ ਤੁਸੀਂ ਥੋੜਾ ਜਿਹਾ
ਹੂੰ ਹੂੰ
ਹੈਂ। ਬਾਕੀ ਤੁਹਾਡੇ ਮਿਸਤਰੀਆਂ ਨੂੰ ਜ਼ਿਆਦਾ ਪਤਾ ਹੋਊਗਾ, ਪਰ ਇੱਕ ਇੱਕ ਸਾਲੀ ਮਾੜੀ ਆਦਤ ਆ ਸਾਨੂੰ ਸਲਾਹਾਂ ਦੇਣੇ ਦੀ, ਠੀਕ ਹੈ?
ਇਹ ਕੋਈ ਹਾਂ ਹੂੰ
ਵੀ ਜਿਵੇਂ ਮੀਂਹ ਕੀਣੀ ਚ ਇਹ ਚ ਪਾਣੀ ਪੈ ਕੇ ਵਿੱਚ ਜਾਣਾ ਵੀਰੇ, ਇੱਕ ਚਾਦਰ ਹੋਰ ਚਾਹੀਦੀ ਸੀ
ਹੂੰ ਕਿੱਥੇ ਉਰੇ ਵੀ?
ਇਹ ਇੱਥੇ ਉੱਪਰ
ਉਹ ਅੱਛਾ, ਇਹਦੇ ਪਰ ਤੇ ਕਹਿਣਾ ਵੀ ਇਹਦੇ ਪਰ ਪਾਣੀ ਪੈ ਕੇ ਇੱਥੇ ਨੂੰ ਵੜਨਾ।
ਮਤਲਬ ਕਿ ਜੇ ਮੀਂਹ ਪੈਣਾ ਆ, ਜਿਹੜਾ ਕੱਟ ਦੇਵੇ ਜਾਂ ਤਾਂ ਇੱਧਰਲੀ ਸਾਈਡ ਹੁੰਦੇ, ਪਰ ਤਾਂ ਵੀ ਹੋ ਜਾਣਾ ਤਾਂ ਇੱਧਰ ਫਿਰ ਪਾਣੀ ਜਾਊਗਾ ਇਹਦੇ ਵਿੱਚ ਨੂੰ, ਕੋਈ ਹੋਊਗਾ ਸਿਸਟਮ, ਖਬਰ ਕਿਆ ਕਰਨਾ।
ਹੂੰ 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 ਹੋਊਗਾ ਕੋਈ ਕਰੂੰਗੇ ਉਹ ਵੀ
ਹਲੇ ਐ ਤਾਂ ਮੂੰਹ ਉਹਦਾ ਵੀ ਨੰਗਾ ਪਿਆ।
ਹਾਂ, ਉਹਦਾ ਸੈਟਿੰਗਾਂ ਹੋਣਗੀਆਂ ਹਜੇ।
ਉਹ ਹਾਂ ਖਬਰਾਂ ਮੈਨੂੰ ਖਬਰਾਂ ਛੱਤ ਤੇ ਪੈਣਾ ਹੋਵੇ, ਬੰਦੇ ਨਾ ਚੜੇ ਹੋਣ ਉੱਪਰ, ਖਬਰ ਪੈਣਾ ਹੀ ਹੋਵੇ ਹਲੇ।
ਹੂੰ, ਆ ਬੱਲਾ ਬੁੱਲਾ ਲਵਾਤੇ ਆਪਾਂ ਨੇ।
ਕਿੱਥੇ ਲੱਗ ਗਏ?
ਫਿਟਿੰਗ ਉਹ ਉਹਦੇ ਉੱਪਰ ਗੱਬੇ ਲੱਗਿਆ ਹੋਇਆ, ਆਹ ਦੇ ਫਿਟਿੰਗ ਤਾਰ ਜਾਂਦੀ।
ਅੱਛਾ ਅੱਛਾ, ਬੈਰਿੰਗ ਪਾਤੀ।
ਬੈਰਿੰਗ ਬੂਰਿੰਗ ਸਾਰਾ ਕੰਮ ਹੋ ਗਿਆ। ਉਹ ਲੈਂਟਰ ਪੈ ਗਿਆ ਬਈ ਕੱਲ
ਅੱਛਾ, ਉਹ ਤਾਂ ਮਕਾਨੇ ਪਾ ਲਿਆ ਤਾਂ ਇੱਥੇ
ਕੋਠੀ ਪਰ। ਮਕਾਨ ਉਰੀ ਰਹਿਣਾ ਫਿਰ।
ਸਰ ਤਾਂ ਵੈਸੇ ਜਗ੍ਹਾ ਨਾ ਐ ਪਤਾ ਲੱਗਦਾ ਹੈ ਨਾ ਹੈ ਵੀ ਕਿੱਡੀ ਜਗ੍ਹਾ ਹੈ।
ਬਗਲ ਹੋਏ ਤੇ ਦੇਖ ਲੈ ਦੋ ਕਿੱਲੇ ਕਿੱਡੇ ਲੱਗਣ ਲੱਗ ਗਏ।
ਹੈ ਉਹ ਇੱਥੇ
ਹੋਰ ਚਾਚਾ ਆਜੇ ਕੱਲ ਦਾ ਕਹਿੰਦਾ ਮੈਂ ਚੜਨਾ, ਮੈਨੂੰ ਚੜਾ ਕੇ ਲਿਆ, ਮੈਂ ਦੇਖ ਕੇ ਆਉਣਾ। ਕੱਲ ਆ ਟਾਈਮ ਨਹੀਂ ਲੱਗਾ, ਫੀਡ ਲੈਣ ਲੰਘ ਘੋੜਿਆਂ ਦੀ, ਉਹਦੇ ਕਰਕੇ ਹੋ ਗਿਆ ਲੇਟ।
ਹੂੰ ਹਾਂ ਦੇਖੋ ਮੇਰੇ ਦੂਏ ਖੇਤ ਆ ਗਏ।
ਸਾਰਾ ਕੁਝ ਦਿਖਦਾ ਉਰੀ ਤੇ।
ਠੀਕ ਹੈ, ਉਹ ਰੇੜਾ ਖੜਿਆ ਆਪਣੇ, ਉਹ ਬੂਟੇ ਆ ਗਏ ਆਪਣੇ ਸਾਰੇ।
ਉਹ ਉਹਦੇ ਕੱਖ ਵੱਢਦੇ, ਰੇੜਾ ਖੜਾ।
ਠੀਕ ਹੈ, ਉਹ ਕੰਨ ਜੀਰੀ ਆਪਣੀ ਉਹ ਆ ਗਈ, ਉਹ ਪੀਟਰਾਂ ਦਾ ਆ ਗਿਆ, ਆਹ ਸੜਕ ਆ ਗਿਆ, ਉਹ ਕਮਾਲਪੁਰ ਆ ਗਿਆ।
ਹੂੰ ਉਹ ਬੜੀਆਂ ਝੱਲੀਆਂ ਦਾ ਗੁਰਦੁਆਰਾ ਦਿਖਦਾ ਉਹ ਉਹਦੇ ਟਾਵਰਾਂ ਦੇ ਗੱਬੇ ਨੂੰ, ਉਹ ਜੀ ਦਿਖਦੀ ਉਰੇ ਤੇ।
ਹਾਂ ਸਹੀ ਗੱਲ ਹੈ।
ਚਲੋ ਬਾਕੀ
ਟੂਲ ਟੂਲ ਪਲਾਜ਼ਾ ਵੀ ਤਾਂ ਹੈ ਤਾਂ ਇੱਥੇ ਇੱਥੇ ਉਹ ਸਾਹਮਣੇ ਹੀ ਹੈ ਕਮਾਲਪੁਰ ਉਹਦੇ।
ਉਹਦੇ ਟੈਂਕੀ ਦੇ ਕੋਲ ਨੂੰ ਟੂਲ ਪਲਾਜ਼ਾ ਹੀ ਦਿਖਦੀ ਉੱਪਰਲੀ ਛੱਤ ਜੀ।
ਹਾਂ ਹਾਂ, ਤੇ ਉਹ ਲਾਈਟਾਂ ਕਿਹਦੀਆਂ? ਉਹ ਦੇਖ ਮੈਂ ਉਹ ਸੋਚਿਆ।
ਉਹ ਵੀ ਉੱਥੇ ਤੱਕ ਆ, ਪੁਲ ਤੱਕ ਨਹੀਂ ਲੱਗੀਆਂ ਵੇ ਲਾਈਟਾਂ।
ਅੱਛਾ ਦੋ ਐ ਸੱਚੋਂ, ਇੱਕ ਇੱਧਰ ਹੈ ਇੱਕ ਇੱਧਰ ਹੈ, ਇੱਕ ਆਉਣੇ ਦਾ ਇੱਕ ਜਾਣੇ ਦਾ।
ਹਾਂ ਦੋ ਲਾਈਟਾਂ।
ਤਾਂ ਹੁਣ ਤਾਂ ਬੰਦ ਜਿਹੀ ਹੋ ਰਿਹਾ ਇਹ।
ਹਾਂ ਹਾਂ ਹਾਂ
ਆ ਦੇਖੋ ਨਦੀ ਤਾਂ ਵਿੱਚ ਹੋ ਰਹੀ।
ਉਹਦੇ ਬੰਨ ਸਾਫ਼ ਕਰਦੇ ਦਿਖਦੇ ਆ ਨਰੇਗਾ।
ਹਾਂ ਮਨਰੇਗਾ ਵਾਲੇ ਲੱਗੇ ਹੋਏ। ਉਹ ਦੇਖ ਮੇਰਾ ਕੱਖ ਵੀ ਦਿਖਦਾ, ਉਹ ਜੀਰੀ ਚ ਕਿੰਨਾ ਕੱਖ ਹੋਇਆ ਹੋਇਆ।
ਉਹ ਉਰੇ ਪਹਿਲਾ ਬਹੁਤ ਆ।
ਪਹਿਲਾਂ ਇਹ ਕਢਵਾ ਲਿਆ ਬਾਈਆਂ ਨੇ ਉੱਪਰ ਤੇ ਵੜਤਾ, ਸਮਝ ਗਏ?
ਉਹ ਆ ਕਾਲੇ ਚਾਚੇ ਦਾ। ਹੂੰ ਉਹ ਫੇਰ ਹੋ ਗਿਆ
ਆਪਾਂ ਭਈਆਂ ਨੂੰ ਠੇਕਾ ਜਾਂ ਦੇ ਦਿੰਦੇ ਆ ਨਾ, ਉਹਨਾਂ ਨੇ ਉੱਪਰ ਤੇ ਵੜਤਿਆ।
ਬਾਈ। ਪਹਿਲਾਂ ਤੇਰੇ ਚਾਚੇ ਤੇਰੇ ਵਾਂਗੂ ਡਰਿਆ ਬਹੁਤ ਮੈਂ ਵੀ ਪਟੀ ਨਾ।
ਹਾਂ
ਫਿਰ ਮੈਂ ਉਰੇ ਨਾ ਦੋ ਘੰਟੇ ਲਗਾਤਾਰ ਬੈਠੇ ਰਹੇ ਅਸੀਂ, ਮੈਂ ਯਾਰ ਹਰਸ਼, ਰਾਤ ਨੂੰ ਬੜਾ ਹਰਸ਼ ਉਹ ਮੁੰਡਾ ਸਮਰਾਲੇ ਵਾਲਾ, ਅਸੀਂ ਬਹਿ ਕੇ।
ਹਾਂ, ਕਿਹੜਾ? ਹਰਸ਼ਵੀਰ? ਅੱਛਾ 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 ਅੱਛਾ। ਨਹੀਂ ਵੈਸੇ ਨਜ਼ਾਰਾ ਹੈ।
ਬਾਕੀ ਕਾਲੇ ਚਾਚੇ ਵਾਲੀ ਵੀਡੀਓ 'ਚ ਵੀ।
ਅੱਛਾ ਐਂ ਦੱਸ, ਰਾਤ ਨੂੰ ਜਿਵੇਂ ਬੈਠਦੇ ਆ,
ਹਾਂ
ਮਤਲਬ ਕਿ ਸੌ ਹੀ ਬੈਠ ਹੋਣਾ ਵੀਰੇ, ਔਖਾ ਹੈ।
ਕਿੱਥੇ ਉਰੇ
ਤੇ ਦੂਈ ਗੱਲ ਇਹ ਵੀ ਮੱਛਰ ਮੁੱਛਰ ਤਾਂ ਨਹੀਂ ਖਾਂਦਾ?
ਨਾ ਜਮਾ ਵੀ ਨਹੀਂ ਮੱਛਰ, ਹਵਾ ਹੀ ਬਹੁਤ ਸੋਹਣੀ ਲੱਗਦੀ ਆ।
ਹਾਂ ਮੱਛਰ।
ਉਦਾਂ ਪੜਦਾ ਹੋਈ ਵੀ ਦੀ ਪੂਰੀ ਆਪਣੇ ਉੱਪਰ ਬੈਠੇ, ਉੱਪਰ ਐਨ ਸਕੂਨ ਮਿਲਿਆ ਬਹਿ ਕੇ।
ਹੂੰ ਹੂੰ
ਅਸੀਂ ਦੋ ਘੰਟੇ ਬੈਠੇ ਰਹੇ ਉਰੀ। ਬਾਕੀ ਅਜੇ ਪੇਂਟ ਪੂੰਟ ਹੋਣਾ ਇਹਨੂੰ, ਪੇਂਟ ਪੂੰਟ ਵਾਲੇ
ਨਜ਼ਾਰਾ ਹੈ ਬਾਈ, ਹੁਣ ਤਾਂ ਨਜ਼ਾਰਾ। ਇੱਥੇ ਇੱਥੇ ਕਾ ਕੇ ਨਾ ਦੋ ਕੁ ਪੌੜੀਆਂ 'ਤੇ ਡਰ ਲੱਗਿਆ ਇਹਨਾਂ ਪਰ ਹਿੱਲਦੇ ਆ।
ਹਿੱਲਦੀ ਆ ਨਾ ਉਹਦੇ ਕਰਕੇ। ਚਲੋ ਬਾਕੀ ਕਾਲੇ ਚਾਚੇ ਵਾਲੇ ਬਲੌਗ 'ਚ ਵੀ ਦੇਖ ਲਿਓ, ਉਹਦਾ ਵੀ ਬਣਾਉਣਾ ਆਪਾਂ ਨੇ।
ਹਾਂ ਉਹ ਵੀ ਕਰ ਲਈ।
ਲਓ ਵੀ ਇੱਧਰ ਬਾਕੀ ਰੇਹ ਰੂ ਪਾਤਾ ਤਾਂ ਆਪਾਂ ਨੇ ਹੁਣ। ਬਾਕੀ ਉਦੋਂ ਦਾ ਬਲੌਗ ਪਿਆ ਨਹੀਂ ਹੈਗਾ, ਤੇ ਕੱਲ ਵੀ ਬਣਾ ਲਿਆ ਤਾਂ ਕਾਲੇ ਚਾਚੇ ਨੇ, ਕੱਲ ਵੀ ਨਹੀਂ ਪਿਆ। ਤੇ ਅੱਜ ਰਹਿੰਦਾ ਤਾਂ ਥੋੜਾ ਜਿਹਾ, ਕੱਲ ਕੰਮ ਜਿਹਾ ਪੈ ਗਿਆ ਤਾਂ ਉੱਥੇ ਜਾਣਾ ਤਾਂ। ਤੇ ਬਾਕੀ ਇੱਕ ਕੱਲ ਜਾੜ ਕਢਵਾਈ ਵੀ ਤੀ ਬਈ ਉਹਦੇ ਕਰਕੇ। ਤੇ ਅੱਜ ਸਵੇਰ ਦੇ ਸੋਹਾਣਾ ਸਾਹਿਬ ਗਏ ਵੇ ਗੁਰਦੁਆਰੇ ਤੇ ਹਸਪੀਟਲ। ਬਾਕੀ ਹੁਣ ਆਹ ਜੀਰੀ ਜਿਹੇ 'ਚ ਦੂਜਾ ਰੇਹ ਪਾ ਦਿੱਤਾ ਤਾ ਆਪਾਂ ਨੇ, ਤੇ ਡੱਕੇ ਦੇਖ ਲਓ ਤੁਸੀਂ। ਨਹੀਂ, ਇਹਦਾ ਤੀਜਾ, ਇਹਦਾ ਕੱਲ੍ਹ ਪੂਰਾ ਹੋ ਗਿਆ, ਉਹ 'ਚ ਆਪਾਂ ਨੇ ਚੌਥਾ ਪਾਇਆ ਉਹ ਪਰਾਂ ਵਾਲੀ 'ਚ। ਇਹ ਤਿੰਨ ਪੂਰੇ ਕਰਤੇ ਤੇ ਵੈਸੇ ਹੁਣ ਲੋੜ ਪਈ ਤਾਂ ਥੋੜ੍ਹਾ ਬਹੁਤਾ ਆਪਾਂ ਹੋਰ ਪਾ ਦਾਂਗੇ। ਜਿਹੜਾ ਉਹ ਡੱਕੇ ਜਿਹੇ ਦਿਖਦੇ ਤੇ ਉਹ ਵੀ ਬਰਾਬਰ ਹੋ ਗਏ, ਕਿਉਂਕਿ ਰੇਹ ਆਪਾਂ ਨੇ ਇਕੱਠਾ ਹੀ ਮਾਰਤਾ ਤੇ ਇੱਕ ਦਿਨ ਛੱਡ ਕੇ ਫੇਰ। ਤੇ ਬਾਕੀ ਲੋੜ ਪਈ ਤਾਂ ਫੇਰ ਪਾ ਦਾਂਗੇ ਇਹਦੇ 'ਚ। ਪਾਣੀ ਪੂਣੀ ਭਰਿਆ ਹੋਇਆ ਹੁਣ ਖੇਤਾਂ 'ਚ। ਇੱਧਰ ਡੈਡੀ ਨੇ ਚਲਾ ਦਿੱਤੀ ਤੀ ਮੋਟਰ ਅੱਜ, ਉਹ ਉੱਪਰਲਾ ਨੂੰ ਛੱਡਿਆ ਹੋਇਆ ਤਾਂ ਫਿਰ ਹੇਠਲਾ ਵੀ ਭਰਤਾ ਥੱਲੇ ਹਨਾ। ਬਾਕੀ ਇੱਧਰ ਵੀ ਜੀਰੀ ਚੱਲ ਪਈ ਆਪਣੀ ਹੁਣ ਵਧੀਆ। ਬਾਕੀ ਇੱਧਰ ਜੱਗੇ ਨਾਲ ਦੀ ਆ ਗਈ, ਇਹ ਆਪਾਂ ਤੇ ਅਗੇਤੀ ਲੱਗੀ ਵੀ ਆ। ਸਭ ਤੋਂ ਪਹਿਲਾਂ ਆਹ ਲੱਗੀ ਤੀ, ਉਹ ਤੋਂ ਬਾਅਦ ਆਹ ਲੱਗੀ ਵੀ ਹੈ ਜੱਗੇ ਨਾਲ ਹੀ। ਇਹ ਸਾਰੇ ਹੀ ਪਲਾਟ ਜੱਗੇ ਨਾਲ ਦਾ ਉੱਥੇ ਤੱਕ। ਬਾਕੀ ਹੁਣ ਸੈਲਰ 'ਚ ਨੂੰ ਆਏ ਵੇ ਤੇ ਨਾਲੇ ਇੱਧਰ ਗੇੜਾ ਮਾਰਨਾ ਦਾ, ਤੇ ਬੰਦਾ ਰੱਖਿਆ ਹੋਇਆ ਤਾਂ ਆਪਾਂ ਨੇ ਇੱਕ, ਉਹ ਵੀ ਕੱਖ ਕੱਢਣੇ ਨੂੰ, ਜਿਹੜਾ ਕੱਖ ਤਾਂ ਆਪਣੇ ਧਾਨਾਂ 'ਚ ਰਹਿੰਦਾ ਉਹ ਕੱਢਣ ਲੱਗਿਆ ਪਿਆ। ਬਾਕੀ ਆਉਂਦੇ ਹੋਏ ਆਪਾਂ ਮੁੱਛਾਂ ਮਾਛਾਂ ਪੇਸਟ ਕਰਾ ਕੇ ਆਂਦੀ ਆ, ਕਿਉਂਕਿ ਸੀਜ਼ਨ ਚੱਲ ਜੇ ਵੇ ਤੇ ਮੁੜ ਕੇ ਲੋਟ ਜਿਹੀਆਂ ਨਹੀਂ ਆਈਆਂ, ਖਰਾਬ ਹੋ ਗਈਆਂ। ਇਹਦੇ 'ਚ ਕਟਾ ਕਟੂਕ ਤੀ ਆਪਾਂ ਨੇ ਦੁਬਾਰੇ ਰੱਖੀਆਂ। ਬਾਕੀ ਇੱਕ ਨਾ ਬਈ ਪੇਸਟ ਕਰਵਾ ਕੇ ਰੱਖ ਦਿੰਦਾ ਮੈਂ, ਫਿਰ ਉਹਦੇ ਨਾਲ ਸੈੱਟ ਰਹਿਣੀ ਆ। ਵੀ ਦੋ ਤਿੰਨ ਮਹੀਨੇ ਬਾਅਦ ਪੇਸਟ ਕਰਾ ਦਈਦੀਆਂ, ਫਿਰ ਸੈੱਟ ਰਹਿੰਦੀਆਂ, ਜਾਂ ਫਿਰ ਵਿਆਹ ਸ਼ਾਦੀ ਨੂੰ ਕਰਵਾਈ ਦੀਆਂ ਪੇਸਟ। ਇਹਦੇ ਨਾਲ ਇੱਕਣਾ ਰਹਿੰਦਾ ਵੀ ਇੱਕ ਤਾਂ ਮੂੰਹ 'ਚ ਨਹੀਂ ਵਾਲ ਪੈਂਦੇ ਹੈਗੇ, ਫਿਰ ਜਿੱਡੀਆਂ ਮਰਜ਼ੀ ਬੜੀਆਂ ਹੋ ਜਾਣ, ਕਿਉਂਕਿ ਹੁਣ ਤਾਂ ਖਾਸੀਆਂ ਬੜੀਆਂ ਹੋਈਆਂ ਹੋਈਆਂ, ਫਿਰ ਮੈਂ ਕਟਾ ਦਿੱਤੀਆਂ ਤੀਆਂ। ਕੰਮ ਕਰਕੇ ਥੋੜ੍ਹੀ ਦਿੱਕਤ ਆਉਂਦੀ ਸੀ, ਫਿਰ ਗਰਮੀ ਗੁਰਮੀ ਆ ਜਾਂਦੀ ਸੀ, ਫਿਰ ਖਰਾਬ ਹੁੰਦੇ ਵਾਲ ਉਹਦੇ ਕਰਕੇ। ਬਾਕੀ ਆਪਾਂ ਨੇ ਜਾੜ ਵੀ ਬਈ ਕੱਲ੍ਹ ਕਢਾ ਜਾਂਦੀ, ਕੱਲ੍ਹ ਦਾ ਸਾਰਾ ਦਿਨ ਖਾ ਪੀ ਵੀ ਨਹੀਂ ਹੋਇਆ, ਬੋਲ ਵੀ ਨਹੀਂ ਹੋਇਆ ਜਮ੍ਹਾਂ ਵੀ, ਤਾਂ ਕਰਕੇ ਬਲੌਗ ਵੀ ਨਹੀਂ ਬਣਿਆ ਤਾ ਕੱਲ੍ਹ ਆਪਣਾ। ਅਤੇ ਅੱਜ ਬਣਾਉਣ ਲੱਗੇ ਹਾਂ ਹੁਣ। ਇੱਕ ਅੱਧਾ ਦਿਨ ਇੱਕਣਾ ਗੈਪ ਪੈ ਜਾਂਦਾ, ਬਾਕੀ ਉੱਦਾਂ ਹੁਣ ਤਾਂ ਆਪਾਂ ਰੂਟੀਨ ਸ਼ੁਰੂ ਕਰੀ ਹੋਈ ਤੀ ਵੀਡੀਓ ਦੀ। ਅਤੇ ਸਾਹਿਬਾ ਦੇ ਪੈਰਾਂ ਨੂੰ ਹੁਣ ਕੱਲ੍ਹ ਨੂੰ ਕਿਹਾ ਪਿਆ ਵੀਰ ਨੂੰ, ਕੱਲ੍ਹ ਨੂੰ ਦੇਖਦੇ ਹਾਂ ਜੇ ਆਉਂਦਾ। ਕੱਲ੍ਹ ਨੂੰ ਇੱਕ ਖੇਡ ਵੀ ਆ, ਉਹ ਕਹਿੰਦੇ ਤੇ ਵੀ ਤੁਸੀਂ ਉੱਥੇ ਨੂੰ ਆ ਜਿਓ, ਹੀਰੇ ਨੂੰ ਲੈ ਆਇਓ ਨਾਲੇ। ਮੈਂ ਕਿਹਾ ਨਹੀਂ ਵੀ ਹੀਰਾ ਹਜੇ ਦੁਬਾਰੇ ਸ਼ੁਰੂ ਕਰਿਆ ਹੁਣ ਕੰਮ, ਵੀ ਪਹਿਲਾਂ ਪਤਾ ਨਹੀਂ ਤਾਂ ਥੋੜ੍ਹੇ ਕੁ ਦਿਨ ਪਹਿਲਾਂ ਹੀ ਦੱਸਿਆ ਵੀਰ ਨੇ ਵੀ ਖੇਡ ਆ, ਕਿਉਂਕਿ ਪੋਸਟਰ ਪਾਇਆ ਤਾ ਉਹਨਾਂ ਨੇ, ਤਾਂ ਕਰਕੇ। ਫਿਰ ਆਪਾਂ ਹੁਣ ਗਾਹਾਂ ਖੇਡਾਂ 'ਚ ਭਜਾਵਾਂਗੇ, ਹੁਣ ਤਾਂ ਰੋਕ ਕੇ ਰੱਖਣਾ, ਜਾਨੂੰ ਤਕੜਾ ਤੁਕੜਾ ਹੋ ਜਾਊਗਾ। ਫੀਡ ਦਾ ਰਿਜ਼ਲਟ ਦੇਖਦੇ ਹਾਂ ਨਾਲੇ। ਬਾਕੀ ਦਾਣਾ ਦੂਣਾ ਬਈ ਵਧੀਆ ਖਾਂਦੀ ਆ, ਨਹੀਂ ਦਾਣੇ ਨੂੰ ਕਈ ਵਾਰ ਕਰਨ ਲੱਗ ਜਾਂਦੇ, ਦਾਣਾ ਬਦਲੇ ਆਪਾਂ ਨੇ ਕੋਈ ਚੱਕਰ ਨਹੀਂ ਹੋਇਆ, ਵਧੀਆ ਖਾ ਰਹੇ ਆ ਦੋਨੇ। ਅਤੇ ਵਧੀਆ ਡਾਈਟ ਹੁਣ ਚੱਲ ਰਹੀ ਆ, ਆਪਾਂ ਵੀ ਪੂਰਾ ਧਿਆਨ ਰੱਖਿਆ ਹੋਇਆ, ਇੱਧਰ ਦੇ ਵੀ ਕੰਮ ਕਾਰ 'ਤੇ ਵਿਹਲੇ ਹੀ ਹੋਏ ਵੇ ਆਪਾਂ ਹੁਣ। ਬਾਕੀ ਜੋ ਜੀਰੀਆਂ ਜੂਰੀਆਂ ਨੂੰ ਹੁਣ ਪਾਣੀ ਪੂਣੀ ਆ। ਬਾਕੀ ਕੱਖ ਕੁੱਖ ਤਾਂ ਜਿਹੜਾ ਉਹ ਕਢਵਾਤਾ, ਜੱਗੇ ਇਹਨਾਂ ਦੇ ਵੀ ਇੱਧਰ ਰਹਿੰਦਾ ਕੱਖ ਕਢਾਉਣ ਨੂੰ, ਉਹਨਾਂ ਨੇ ਉੱਧਰਲੀਆਂ ਮੋਟਰਾਂ ਕਢਾਤਾ ਤਾਂ ਉਹ ਰਹਿੰਦਾ ਇੱਕ ਥੋੜ੍ਹਾ ਬਹੁਤ ਉਹ 'ਚ, ਬਾਕੀ ਇਹਦੇ 'ਚ। ਅਤੇ ਆਹ ਆਪਣਾ ਕੰਮ ਹੋ ਗਿਆ ਤਾ ਬਈ ਲੈਂਟਰ ਵਾਲਾ, ਹੁਣ ਤਿੰਨ ਚਾਰ ਦਿਨ ਤੱਕ ਲੈਂਟਰ ਖੁੱਲੂਗਾ।
ਤੇ ਬਾਕੀ ਹਜੇ ਮਲਕੀਤ ਸਿੰਘ ਚਾਚਾ ਕਹਿੰਦਾ ਤਾਂ ਵੀ ਮੈਂ ਆਉਣਾ, ਮੈਨੂੰ ਦਿਖਾ ਕੇ ਲਿਆਈ, ਮੈਂ ਉੱਪਰ ਚੜ੍ਹ ਕੇ ਦੇਖਣਾ ਵੀ ਕਿਵੇਂ ਦਾ ਮਾਹੌਲ ਲੱਗਿਆ ਕੁਛ। ਤੇ ਉਹਨੂੰ ਵੀ ਦਿਖਾਉਣਾ ਤਾਂ ਆਪਾਂ ਨੇ, ਉਹ ਹੁਣ ਰੋਪੜ ਗਿਆ ਵਾ, ਨਹੀਂ ਤਾਂ ਮੈਂ ਉਹਨੂੰ ਹੁਣ ਲੈ ਕੇ ਆਉਣਾ ਤਾਂ। ਤੇ ਕੱਲ੍ਹ ਕੁੱਲ੍ਹ ਦੇਖਦੇ ਹਾਂ। ਬਾਕੀ ਉਰੇ ਦਾ ਤੁਸੀਂ ਦੇਖ ਲਓ ਹਾਈਟ ਕਿੰਨੀ ਆ, ਉਹ ਦੇਖੋ ਉੱਪਰ ਜਾ ਕੇ ਪਤਾ ਲੱਗਦਾ ਅਸਲੀ ਤਾਂ। ਤੇ ਬਾਕੀ ਇੱਧਰ ਬਈ ਆਪਣੇ ਇਹ ਵੀ ਬੂਟੇ ਆਪਣੇ ਸਾਲ ਦੇ ਹੀ ਆ ਹੋਏ ਵੇ, ਬੂਟਾ ਇਹ ਵੀ ਵਧੀਆ ਚੱਲਿਆ ਵਾ ਇੱਧਰ ਆਪਣੇ ਮੇਰ ਸਿੰਘ ਬਾਈ ਨੇ ਲਾਇਆ ਹੋਇਆ, ਇਹ ਵੀ ਸਾਲ ਦਾ ਹੋ ਗਿਆ, ਵੀ ਦੂਏ ਸਾਲ 'ਚ ਚੱਲ ਰਿਹਾ, ਸਾਲ ਪੂਰਾ ਹੋ ਲਿਆ ਤਾਂ। ਬੂਟੇ ਵੀ ਇੱਕ ਸਾਲ ਚੱਲੇ ਵੇ। ਨਰਸਰੀ ਦਾ ਫਰਕ ਆ ਬਾਈ, ਵਧੀਆ ਛਿੱਟੀ ਲਾਈ ਵੀ ਇਹਨਾਂ ਨੇ ਵੀ ਬਿੰਕੋ ਵਾਲੀ ਐਤਕੀ ਇੱਕ ਸੌ ਦਸ ਲੱਗੀ ਵੀ ਆ, ਇੱਕ ਸੌ ਨੌ, ਇੱਕ ਸੌ ਦਸ ਇਹੀ ਚੱਲਦੀ ਆ ਹੁਣ ਆਪਣੇ। ਜਿਹੜੀ ਇੱਕ ਸੌ ਤੇਰਾਂ ਲਾਈ ਤੀ ਬਾਈ, ਉਹਦਾ ਰਿਜ਼ਲਟ ਮੈਨੂੰ ਸਹੀ ਨਹੀਂ ਲੱਗਿਆ ਹੈਗਾ, ਕਿਉਂਕਿ ਜਿੰਨੀ ਚਾਹੀਦੀ ਚੱਲਣੀ ਉੱਕਣਾ ਚੱਲੀ ਨਹੀਂ ਹੈਗੀ। ਜਿਹੜੇ ਕੁ ਬੂਟੇ ਚੱਲੇ ਆ ਆਪਣੇ, ਉਹ ਉੱਕਣਾ ਗਰੋਥ ਨਹੀਂ ਕਰ ਰਹੇ ਹੈਗੇ। ਬਾਕੀ ਹੁਣ ਸ਼ਾਮ ਨੂੰ ਕੱਲ੍ਹ ਨੂੰ ਕਹਿੰਦਾ ਵੀ ਬੰਦਾ, ਕੱਲ੍ਹ ਨੂੰ ਉਹ 'ਚ ਰੇਹ ਵੀ ਪਵਾ ਦੇਣਾ ਗੰਨੇ 'ਚ, ਰੇਹ ਰਹਿੰਦਾ ਹੈ ਆਪਣਾ। ਅਤੇ ਬਾਕੀ ਚਲੋ ਅੱਜ ਦਾ ਵਲੋਗ ਇੰਨਾ ਕੁ ਆ, ਮਿਲਦੇ ਹਾਂ ਕਿਸੇ ਹੋਰ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।